ਸਤਿ ਸ਼੍ਰੀ ਅਕਾਲ, ਲੋਕ ਰਣ ਤੇ ਸਵਾਗਤ। ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ Parminder Singh Raipur. ਸਵਾਗਤ ਪਰਮਿੰਦਰ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁਰਜਿੰਦਰ ਜੀ ਸ਼ੁਕਰੀਆ।
ਜੀ ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਜਿਹੜੀਆਂ ਖਬਰਾਂ ਹੁੰਦੀਆਂ ਨੇ ਉਹਨਾਂ ਦੇ ਉੱਪਰ ਗੱਲਬਾਤ ਕਰਦੇ ਹਾਂ। ਇੱਕ ਤਾਂ ਦੇਸ਼ ਦੇ ਵਿੱਚ ਹੁਣ ਬਜਟ ਸੈਸ਼ਨ ਹੈ, ਕੇਂਦਰ ਦੀ ਸਰਕਾਰ ਬਜਟ ਲੈ ਕੇ ਆਈ, Punjab ਨੇ ਉਹ ਬਜਟ ਨਕਾਰਤਾ। Punjab ਦੀ ਜਿਹੜੀ ਭਾਜਪਾ ਦੀ ਯੂਨਿਟ ਹੈ ਉਹ ਕਹਿੰਦੇ ਕਿ ਇਸ ਵਾਰ ਜਿਹੜਾ ਕੇਂਦਰ ਦਾ ਬਜਟ ਹੈ ਇਹ Punjab ਦੀ ਜਿਹੜੀ ਸਨਅਤ ਹੈ ਉਸ ਨੂੰ ਪ੍ਰਫੁੱਲਤ ਕਰੂਗਾ, ਨਾਲੋਂ ਨਾਲ Punjab ਦੀ ਖੇਤੀ ਨੂੰ ਵੀ ਪ੍ਰਫੁੱਲਤ ਕਰੂਗਾ। ਦੂਜੇ ਪਾਸੇ ਕਿਸਾਨਾਂ ਵੱਲੋਂ, ਕਿਸਾਨ ਆਗੂਆਂ ਵੱਲੋਂ, ਮੋਰਚੇ ਵਾਲੇ ਆਗੂਆਂ ਵੱਲੋਂ ਇਸ ਬਜਟ ਨੂੰ ਕਿਹਾ ਗਿਆ ਕਿ Punjab ਦੇ ਵਿੱਚ ਕੋਈ ਥਾਂ ਨਹੀਂ ਦਿੱਤੀ ਗਈ। Punjab ਦੀ ਆਮ ਆਦਮੀ ਪਾਰਟੀ ਨੇ ਬਜਟ ਬਚਾਓ ਕੁਰਸੀ ਦਾ ਨਾਮ ਦਿੱਤਾ ਇਸ ਬਜਟ ਨੂੰ। ਅਤੇ ਬਜਟ ਸੈਸ਼ਨ ਦੇ ਵਿੱਚ ਅੱਜ ਕੱਲ੍ਹ ਰੌਲਾ ਵੀ ਬੜਾ, ਬੀਤੇ ਕੱਲ੍ਹ ਜਦੋਂ Punjab ਦੇ ਐਮ ਪੀ ਬੋਲੇ ਤਾਂ ਇੱਕ ਜਿਹੜਾ ਮਾਹੌਲ ਸੀ ਉਹ ਮਾਹੌਲ ਗਰਮ ਆ ਗਿਆ। ਜਿਸ ਤਰੀਕੇ ਨਾਲ ਰਾਜਾ ਵੜਿੰਗ ਹੋਰੀ ਜਾਂ ਜਿਸ ਤਰੀਕੇ ਦੇ ਨਾਲ ਉੱਥੇ ਹੀ ਚਰਨਜੀਤ ਚੰਨੀ ਜਿਹੜੇ ਜਲੰਧਰ ਤੋਂ ਐਮ ਪੀ ਨੇ, ਜਾਂ ਫਿਰ ਲੁਧਿਆਣਾ ਤੋਂ ਮੰਤਰੀ ਬਣ ਗਏ, ਵੈਸੇ ਉਹ ਹਾਰ ਗਏ, ਰਵਨੀਤ ਬਿੱਟੂ, ਉਹਨਾਂ ਦੇ ਨਾਲ ਉਹਨਾਂ ਦੀ ਝੜਪ ਹੁੰਦੀ ਹੈ ਉੱਥੇ, ਸ਼ਬਦਿਕ ਜੰਗ ਹੁੰਦੀ ਹੈ। ਸਾਰਾ ਕੁਛ ਤੁਸੀਂ ਦੇਖਿਆ, ਪਰ ਮਾਹੌਲ ਕੱਲ੍ਹ Punjab ਦੇ ਐਮ ਪੀ ਨੂੰ ਲੈ ਕੇ ਉੱਥੇ ਗਰਮ ਰਿਹਾ। ਇੱਧਰ ਮਾਹੌਲ Punjab ਦੇ ਵਿੱਚ ਵੀ ਗਰਮ ਗਰਮ ਇਸ ਕਰਕੇ ਕਿ Punjab ਦੇ ਮੁੱਖ ਮੰਤਰੀ ਅਤੇ ਗਵਰਨਰ ਇਹ ਇੱਕ ਵਾਰ ਫਿਰ ਆਹਮੋ ਸਾਹਮਣੇ ਨੇ। ਅੱਜ ਤੋਂ ਪਹਿਲਾਂ ਵੀ ਕਈ ਵਾਰ ਆਹਮੋ ਸਾਹਮਣੇ ਹੋਏ। Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ, ਦਿੱਲੀ ਦੇ ਵਿੱਚ ਸਰਕਾਰ, ਬਾਨਵੇਂ ਐਮ ਐਲ ਏ ਇੱਥੇ, ਤਿੰਨ ਐਮ ਪੀ ਅਤੇ ਕਿੰਨੇ ਹੀ ਸੱਠ ਤੋਂ ਵੱਧ ਐਮ ਐਲ ਏ ਜਿਹੜੇ ਹੈਗੇ ਨੇ ਉਹ ਦਿੱਲੀ ਦੇ ਵਿੱਚ, ਅਤੇ ਲੜ ਆਖਰ ਜਾ ਕੇ ਗਵਰਨਰ ਦੇ ਨਾਲ ਪਏ। ਸੋ ਅੱਜ ਕਹਿੰਦੇ ਕਿ ਗਵਰਨਰ ਸਾਹਿਬ ਚਾਰ ਵਜੇ ਬੋਲਣਗੇ ਅਤੇ ਦੱਸਣਗੇ ਕੀ ਕੁਛ ਅੰਦਰ ਹੋ ਰਿਹਾ। ਕੋਈ ਸਖਤ ਫੈਸਲਾ ਵੀ ਲੈ ਸਕਦੇ ਨੇ। ਸਖਤ ਫੈਸਲਾ ਇਹ ਕਿ ਕੋਈ Punjab ਸਰਕਾਰ ਨੂੰ ਹਦਾਇਤ ਦੇ ਸਕਦੇ ਨੇ ਕਿ ਤੁਸੀਂ ਐਂ ਨਹੀਂ, ਤੁਸੀਂ ਐਂ ਕਰ ਸਕਦੇ ਹੋ। ਦੂਜੇ ਪਾਸੇ Punjab ਦੇ ਵਿੱਚ ਪੰਚਾਇਤੀ ਚੋਣਾਂ ਦੀ ਵੀ ਗੱਲ ਚੱਲ ਰਹੀ ਆ ਕਿ ਪੰਚਾਇਤੀ ਚੋਣਾਂ ਕਿਸੇ ਵੇਲੇ ਵੀ ਹੋ ਸਕਦੀਆਂ ਨੇ, ਪਰ ਹਜੇ ਕਹਿੰਦੇ ਕਿ ਸਰਕਾਰ ਦੀ ਤਾਂ ਤਿਆਰੀ ਪੂਰੀ ਹੈ ਕਾਗਜ਼ੀ, ਪਰ ਅੰਦਰ ਖਾਤੇ ਜਿਹੜਾ ਹੈਗਾ ਉਹ ਹਜੇ ਸਰਕਾਰ ਨੇ ਪੈਰ ਪਿੱਛੇ ਖਿੱਚੇ ਹੋਏ ਨੇ। ਤਮਾਮ ਤਰ੍ਹਾਂ ਦੀ ਗੱਲਾਂ ਬਾਤਾਂ ਨੇ ਜਿਨ੍ਹਾਂ ਦੇ ਉੱਪਰ ਚਰਚਾ ਕਰਾਂਗੇ ਆਪਾਂ। ਸਭ ਤੋਂ ਪਹਿਲਾਂ ਪਰਮਿੰਦਰ ਜੀ, ਆਪਾਂ ਗਵਰਨਰ ਵਾਲੀ ਖਬਰ ਲੈ ਲੈਂਦੇ ਹਾਂ, ਫਿਰ ਬਾਅਦ ਦੇ ਵਿੱਚ ਦੂਜੀਆਂ ਖਬਰਾਂ ਛੋਲਾਂਗੇ। ਉਹ ਹੈਗਾ ਕਿ ਗਵਰਨਰ ਸਾਹਿਬ ਨੇ ਬਨਵਾਰੀ ਲਾਲ ਪੁਰੋਹਿਤ, ਇੱਧਰ ਮੁੱਖ ਮੰਤਰੀ ਨੇ Punjab ਦੇ Bhagwant Mann, ਥੋੜ੍ਹੇ ਕੁ ਦਿਨਾਂ ਬਾਅਦ ਲੜ ਪੈਂਦੇ ਨੇ। ਦੋ ਸਾਲ ਹੋ ਗਏ, ਨਾ ਉੱਧਰੋਂ ਕੁਛ ਨਿਕਲਿਆ ਨਾ ਇੱਧਰੋਂ ਕੁਛ ਨਿਕਲਿਆ।
ਦੇਖੋ, ਜਿੱਦਾਂ ਆਪਾਂ ਵੈਸੇ ਹਰ ਇੱਕ ਪੱਖ ਤੋਂ ਜੇ ਆਪਾਂ ਟੱਚ ਕਰਨਾ ਚਾਹੀਏ ਤਾਂ ਲੰਬਾ ਵੀ ਚਲਾ ਜਾਂਦਾ ਪ੍ਰੋਗਰਾਮ, ਪਰ ਐਂ ਜਿਹੜੇ ਵਿਸ਼ੇ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਨੇ ਖਬਰ ਨਾਲ ਸੰਬੰਧਿਤ, ਉਹਨਾਂ ਨੂੰ ਜ਼ਰੂਰ ਛੇੜਨਾ ਚਾਹੀਦਾ।
ਜੀ
ਹਰ ਇੱਕ ਪੱਖ ਨੂੰ ਟੱਚ ਕਰਨਾ ਮੁਨਾਸਬ ਨਾ ਹੋ ਕੇ ਜਿਹੜੇ ਜ਼ਰੂਰੀ ਨੇ ਪੱਖ ਉਹਨਾਂ ਨੂੰ ਛੋਹ ਲਿਆ ਜਾਵੇ। ਜਿੱਦਾਂ ਹੁਣ ਇਕੱਲਾ ਗਵਰਨਰ ਦਾ ਪੱਖ ਰੱਖ ਦਈਏ ਜਾਂ ਇਕੱਲਾ ਸੀ ਐਮ ਜਾਂ ਸਰਕਾਰ ਦਾ ਪੱਖ ਰੱਖ ਦਈਏ, ਉਹ ਗੱਲ ਜਾਇਜ਼ ਨਹੀਂ ਲੱਗਦੀ ਹੁੰਦੀ। ਜਿਹੜਾ ਸੰਵਿਧਾਨਕ ਰੁਤਬਾ ਗਵਰਨਰ ਕੋਲ ਹੈਗਾ ਜਾਂ ਜਿਹੜੀਆਂ ਸੰਵਿਧਾਨਕ ਸ਼ਕਤੀਆਂ, ਜਿਹੜੇ ਸੰਵਿਧਾਨਕ ਕਾਰਜ ਉਹਦੇ ਕੋਲ ਸੰਵਿਧਾਨ ਨੇ ਦਿੱਤੇ ਹੋਏ ਨੇ ਗਵਰਨਰ ਨੂੰ, ਰਾਜਪਾਲ ਨੂੰ, ਉਹਨਾਂ ਦੇ ਮੁਤਾਬਕ ਜੇ ਕੋਈ ਸਰਕਾਰ ਦੇ ਲਈ ਸਰਕਾਰ ਦੇ ਵਿਰੁੱਧ ਜਾਂਦਾ ਕੋਈ ਕੰਮ ਜਾਂ ਸਰਕਾਰ ਦੇ ਮਤਲਬ ਇੱਛਾ ਦੇ ਵਿਰੁੱਧ ਜਾਂਦਾ, ਯਾਨੀ ਕਿ ਸਰਕਾਰ ਨਾ ਚਾਹੁੰਦੀ ਹੋਵੇ, ਤਾਂ ਉਹਨੂੰ ਕਰਨ ਤੋਂ ਕੋਈ ਰੋਕ ਨਹੀਂ ਸਕਦਾ ਰਾਜਪਾਲ ਨੂੰ।
ਜੀ ਜੀ
ਕਿਉਂਕਿ ਪਹਿਲਾਂ ਪਿਛਲੇ ਸਮੇਂ ਦੇ ਵਿੱਚ ਕਦੇ ਕਿਸੇ ਗਵਰਨਰ ਨੇ ਇੱਦਾਂ ਦੀ ਗੱਲ ਕੀਤੀ ਨਹੀਂ। ਗਵਰਨਰ ਬਣ ਕੇ ਬਿਠਾ ਦਿੱਤਾ ਜਾਂਦਾ ਹੈ, ਸਥਾਪਿਤ ਕਰ ਦਿਆ ਜਾਂਦਾ, ਉਹ ਸਰਕਾਰ ਨਾਲ ਮਿਲ ਵਰਤਣ ਜਾ ਕਰਕੇ ਆਪਣਾ ਟਰਮ ਪੂਰੀ ਕਰਦਾ ਅਤੇ ਨਿਕਲ ਜਾਂਦਾ ਬੰਦਾ।
ਜੀ
ਜੇ ਆਪਾਂ ਹੁਣ ਇਹ ਕਹਿ ਲਈਏ ਕਿ ਗਵਰਨਰ ਦੇ ਅਧਿਕਾਰ ਖੇਤਰ 'ਚ ਆਉਂਦੇ ਨੇ ਦੌਰੇ ਕਰਨੇ, ਸਰਕਾਰ ਦੇ ਕੰਮ ਦੇਖ ਰੇਖ ਕਰਨੀ ਸਰਕਾਰ ਦੇ ਕੰਮਾਂ ਦੀ, ਜਾਂ ਸਰਕਾਰ ਨੂੰ ਪੁੱਛ ਪੜਤਾਲ ਕਰਨੀ, ਫਿਰ ਗਲਤ ਵੀ ਨਹੀਂ ਹੈ ਕੁਛ।
ਜੀ ਹੂੰ
ਜੇ ਸਰਕਾਰ ਬਿਨਾਂ ਗੱਲ ਤੋਂ ਇਹ ਕਹੇ ਕਿ ਗਵਰਨਰ ਸਾਡੇ ਕੰਮਾਂ 'ਚ ਦਖਲਅੰਦਾਜ਼ੀ ਕਰ ਰਿਹਾ, ਤਾਂ ਜੇ ਪਹਿਲਾਂ ਸਭ ਤੋਂ ਪਹਿਲਾਂ ਉਹਦੇ ਅਧਿਕਾਰ ਦੇਖਣੇ ਪਰਖਣੇ ਚਾਹੀਦੇ ਨੇ ਸਰਕਾਰ ਨੂੰ।
ਜੀ
ਔਰ ਬਤੌਰ ਇੱਕ ਜ਼ਿੰਮੇਵਾਰ ਬੰਦਾ, ਚਾਹੇ ਸੀ ਐਮ ਨੇ ਜਿਹੜੇ Punjab ਦੇ, ਤਾਂ ਉਹਨਾਂ ਨੂੰ ਚਾਹੀਦਾ ਕਿ ਬਿਨਾਂ ਸੰਵਿਧਾਨਕ ਜਿਹੜੀ ਉਹ ਦੇਖਣ ਪਰੋਖਣ ਤੋਂ ਬਿਨਾਂ ਹੀ, ਸੰਵਿਧਾਨਕ ਸ਼ਕਤੀਆਂ ਦੇਖਣ ਪਰੋਖਣ ਤੋਂ ਬਿਨਾਂ ਹੀ ਵਿਚਾਰ ਦੇਣਾ, ਬਿਆਨਬਾਜ਼ੀ ਕਰਨੀ, ਉਹ ਤੋਂ ਗੁਰੇਜ਼ ਕਰਨ। ਪਹਿਲਾਂ ਦੇਖਣ ਕਿ ਉਹਨਾਂ ਦੇ ਕਾਰਜ ਖੇਤਰ 'ਚ ਆਉਂਦਾ, ਜੇ ਆਉਂਦਾ ਤਾਂ ਕਰਨ ਦਿਓ।
ਜੀ ਹੂੰ
ਦੂਜੀ ਗੱਲ, ਜੇ ਰਾਜਪਾਲ ਕੇਵਲ ਤੇ ਕੇਵਲ ਇਹ ਇਸ ਕਰਕੇ ਦੌਰੇ ਕਰਦੇ ਨੇ ਜਾਂ ਇਸ ਕਰਕੇ ਸਰਕਾਰ ਦੇ ਕੰਮਾਂ ਕਾਰਾਂ 'ਚ ਦਖਲ ਦੇ ਰਹੇ ਨੇ ਕਿ ਉੱਪਰੋਂ ਸੈਂਟਰ ਤੋਂ ਹੁਕਮ ਹੈ ਜੀ ਵੀ ਗੈਰ ਭਾਜਪਾ ਸਰਕਾਰ ਹੈ, ਜਾ ਕੇ ਪਰੇਸ਼ਾਨ ਕਰੋ, ਚਾਹੇ ਉਹ ਦਿੱਲੀ ਆ ਚਾਹੇ Punjab ਆ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇੱਥੇ ਦੋ ਥਾਵਾਂ 'ਤੇ, ਅਤੇ ਉਹ ਉਹ ਚੀਜ਼ ਗਲਤ ਹੈ।
ਜੀ ਹੂੰ ਜੀ ਜੀ
ਉਹ ਤਾਂ ਦੇਖੋ ਇਲਜ਼ਾਮ ਆ ਜਿਹੜਾ ਗਰੁੱਪ ਬਣਿਆ ਨਵਾਂ ਹੁਣ ਇੰਡੀਆ ਗਰੁੱਪ, ਉਹ ਵੀ ਕਹਿੰਦੇ ਆ ਕਿ ਜਿੱਥੇ ਜਿੱਥੇ ਭਾਜਪਾ ਦੀ ਸਰਕਾਰ ਨਹੀਂ ਹੈਗੀ ਉੱਥੇ ਉੱਥੇ ਬੇਲੋੜੀ ਦਖਲਅੰਦਾਜ਼ੀ।
ਜੀ ਨਹੀਂ, ਬਿਲਕੁਲ ਚੱਲਦਾ ਵੀ ਰਿਹਾ। ਤੁਸੀਂ ਦੇਖੋ ਕਿ ਪਹਿਲਾਂ ਨਸੀਬ ਜੰਗ ਹੁੰਦੇ ਸੀ ਦਿੱਲੀ ਦੇ ਵਿੱਚ, ਜਦੋਂ ਅਰਵਿੰਦ Kejriwal ਸਰਕਾਰ ਬਣੀ ਸੀ, ਉਦੋਂ ਵੀ ਜਿਹੜੇ ਉੱਥੋਂ ਦੇ ਗਵਰਨਰ ਨੇ ਅਤੇ ਉਹ ਵੀ ਲਗਾਤਾਰ ਆਪਣੀ ਲੱਤ ਫਸਾਉਂਦੇ ਸੀ।
ਹੂੰ ਹੂੰ
ਇੱਥੇ ਹੁਣ ਬਨਵਾਰੀ ਲਾਲ ਪੁਰੋਹਿਤ ਨੇ, ਇਹਨਾਂ ਦੀ ਬਣਦੀ ਨਹੀਂ ਸਰਕਾਰ ਦੇ ਨਾਲ, ਅਤੇ ਉਧਰ ਪੱਛਮੀ ਬੰਗਾਲ ਦੇ ਵਿੱਚ ਮਮਤਾ ਬੈਨਰਜੀ, ਉੱਧਰ ਤਾਮਿਲਨਾਡੂ ਦੇ ਵਿੱਚ ਤੁਸੀਂ ਦੇਖ ਲਓ, ਯਾਨੀ ਕਿ ਜਿੱਥੇ ਜਿੱਥੇ BJP ਦੀਆਂ ਸਰਕਾਰਾਂ ਨਹੀਂ ਨੇ ਪਿਛਲੀ ਸ ਇੱਕ ਪੰਜ ਸਾਲ ਦੀ ਟਰਮ ਦੇ ਵਿੱਚ, ਉੱਥੇ ਉੱਥੇ ਜਿਹੜੇ ਗਵਰਨਰ ਦੇ ਉਹ ਮੌਜੂਦਾ ਸਰਕਾਰਾਂ ਨੂੰ ਤੰਗ ਕਰਦੇ ਰਹੇ ਨੇ।
ਨਹੀਂ ਹੈਗੀਆਂ, ਬਿਲਕੁਲ ਉਹੀ ਉਹੀ ਹਾਲ Punjab ਦੇ ਵਿੱਚ ਦੇਖਣ ਨੂੰ ਜੇ ਮਿਲ ਰਿਹਾ ਤਾਂ ਆਪਾਂ ਕਹਿ ਸਕਦੇ ਹਾਂ ਕਿ ਇਹ ਸਰਕਾਰ ਵਿਰੋਧੀ ਨੀਤੀਆਂ ਨੇ ਸੈਂਟਰ ਦੀਆਂ, ਅਤੇ ਉਹ ਸੈਂਟਰ ਨਹੀਂ ਚਾਹੁੰਦੀ। ਜਿਵੇਂ ਬਜਟ ਦੇ ਵਿੱਚੋਂ ਬਾਹਰ ਕਰਿਆ ਗਿਆ Punjab ਜਾਂ ਹੋਰਨਾਂ ਸਟੇਟਾਂ ਨੂੰ, ਬਜਟ ਦੇ ਵਿੱਚ ਨਹੀਂ ਫੰਡ ਜਿਹੜੇ ਦੇਣੇ ਚਾਹੀਦੇ ਸੀ ਉਹ ਵੀ ਨਹੀਂ ਦਿੱਤੇ ਗਏ, ਤਾਂ ਇਸੇ ਤਰ੍ਹਾਂ ਜਿਹੜਾ ਹੈਗਾ ਦਖਲ ਅੰਦਾਜ਼ੀ ਵੀ ਲੱਗਦਾ ਕਿ ਜਾਇਜ਼ ਕਰਵਾ ਮੰਨ ਕੇ ਕਰਵਾਈ ਜਾ ਰਹੀ ਹੈ ਕਿ ਜਾਇਜ਼ ਹੈ, ਤੁਸੀਂ ਕਰੋ, ਪਿੱਛੇ ਤੁਹਾਡੀ ਸਪੋਰਟ 'ਤੇ ਅਸੀਂ ਖੜ੍ਹੇ ਹਾਂ।
ਜੀ ਜੀ
ਦੂਜਾ, ਜੇ ਜਿੱਦਾਂ ਹੁਣ ਦੇਖਿਆ ਜਾਵੇ ਪਹਿਲਾਂ ਅੱਜ ਦੀ ਨਹੀਂ ਚੱਲ ਰਹੀ, ਕਸ਼ਮਕਸ਼ ਕਹਿ ਲਓ ਜਾਂ ਲੜਾਈ ਕਹਿ ਲਓ, ਜੰਗ ਕਹਿ ਲਓ, ਜੋ ਇਹਨਾਂ ਗਵਰਨਰ ਦੀ ਅਤੇ Punjab ਦੇ ਸੀ ਐਮ ਦੀ, ਉਹ ਕਿਤੇ ਨਾ ਕਿਤੇ ਮਨ ਮੁਟਾਵ ਹੋਇਆ ਵੀ ਤਾਂ ਉਹਨੂੰ ਨੇੜੇ ਲਾਉਣ ਦੀ ਵੀ ਕੋਸ਼ਿਸ਼ ਕਰੀ ਗਈ ਸੀ ਐਮ ਵੱਲੋਂ, ਜਦੋਂ ਪੈਰੀਂ ਹੱਥ ਲਵਾਏ ਲਾਏ ਗਏ ਸੀਗੇ ਗਵਰਨਰ ਦੇ, ਅੱਜ ਆਦਰ ਮਾਣ ਸਤਿਕਾਰ ਦਿੱਤਾ ਗਿਆ ਸੀ।
ਜੀ ਜੀ ਨਹੀਂ, ਗਵਰਨਰ ਵੀ ਕਹਿੰਦੇ ਸੀ ਕਿ Bhagwant Mann ਸਾਹਿਬ ਕ੍ਰਾਂਤੀ ਲੈ ਕੇ ਆਉਣਗੇ, ਉਹ ਇਕੱਠੇ ਹੋਏ ਸੀ, ਇਹ ਕ੍ਰਾਂਤੀ ਆ ਗਈ।
ਹਾਂ ਉਹ ਹਾਂ ਜਦੋਂ ਇਕੱਠੇ ਹੋਏ ਸੀ, ਉਹ ਉਹ ਚੀਜ਼ਾਂ ਨੇੜੇ ਲੱਗਣ ਵਾਲੀਆਂ ਵੀ ਹੈਗੀਆਂ ਸੀਗੀਆਂ।
ਜੀ
ਲੇਕਿਨ ਸਰਕਾਰ ਅਤੇ ਗਵਰਨਰ ਦਾ ਇੱਕ ਕੰਮ ਹੁੰਦਾ ਹੈ ਕਿ ਉਹ ਸਟੇਟ ਨੂੰ ਜਾਂ ਸਟੇਟ ਦੇ ਲੋਕਾਂ ਦੇ ਜਿਹੜੇ ਵਿਕਾਸ ਕਾਰਜ ਨੇ ਉਹਨਾਂ ਨੂੰ ਮਤਲਬ ਐਂ ਕਹਿ ਲਓ ਕਿ ਸੁਚੱਜੇ ਢੰਗ ਨਾਲ ਇੱਕ ਸੰਪੂਰਨਤਾ ਵੱਲ ਲੈ ਕੇ ਜਾਣ। ਜਿੱਥੇ ਕਿਤੇ ਸਰਕਾਰ ਨੂੰ ਲੱਗਦਾ ਕਿ ਰਾਜਪਾਲ ਦੀ ਜ਼ਰੂਰਤ ਹੈ, ਰਾਜਪਾਲ ਸੈਂਟਰ ਨਾਲ ਸੰਪਰਕ ਕਰਕੇ ਸਟੇਟ ਦੀ ਗੱਲ ਕਰ ਸਕਦਾ, ਠੀਕ ਹੈ, ਉੱਥੇ ਕਰਨੀ ਚਾਹੀਦੀ ਆ।
ਜੀ
ਜਿੱਥੇ ਰਾਜਪਾਲ ਨੂੰ ਲੱਗਦਾ ਕਿ ਸਰਕਾਰ ਹੈ ਜਿਹੜੀ ਸਟੇਟ ਦੇ ਅਗੇਂਸਟ ਜਾ ਰਿਹਾ ਕੋਈ ਕੰਮ, ਕੋਈ ਨੀਤੀ, ਤਾਂ ਸਰਕਾਰ ਨਾਲ ਬੈਠ ਕੇ ਉਹ ਵਿਚਾਰ ਵਟਾਂਦਰਾ ਕਰਕੇ ਉਹਨੂੰ ਰੋਕਿਆ ਵੀ ਜਾ ਸਕਦਾ।
ਜੀ
ਇਹਦੇ ਨਾਲ ਸਟੇਟ ਅੱਗੇ ਵੱਧਦਾ। ਪਰ ਜੇ ਇੱਕ ਦੂਜੇ ਦੇ ਲੱਤਾਂ ਖਿੱਚਣਾ ਆ ਕਿ ਹਾਂ ਤੂੰ ਤੂੰ ਕੰਮ ਕਿਵੇਂ ਕਰ ਜਾਏਗਾ, ਮੈਂ ਦੇਖਦਾ।
ਜੀ
ਹੁਣ ਰਾਜਪਾਲ ਵੱਲੋਂ ਜਾ ਕੇ ਪਿੰਡਾਂ ਦੇ ਸਰਹੱਦੀ ਖੇਤਰਾਂ ਦਾ ਦੌਰਾ ਕਰਕੇ ਉੱਥੇ ਕਿਹਾ ਗਿਆ ਵੀ ਨਸ਼ੇ ਦੀ ਜਿਹੜੀ ਉਹ ਆ, ਜਿਹੜਾ ਪਿੰਡ ਨਸ਼ਾ ਰਹਿਤ ਹੋਊਗਾ ਉਹਨੂੰ ਰਾ ਰਾਜਪਾਲ ਦੇ ਫੰਡ 'ਚੋਂ ਸਹਾਇਤਾ ਮਿਲੂਗੀ, ਆਰਥਿਕ ਸਹਾਇਤਾ ਦਿੱਤੀ ਜਾਊ ਇਨਾਮ ਦੇ ਤੌਰ 'ਤੇ।
ਜੀ ਨਹੀਂ, ਤੁਸੀਂ ਦੇਖੋ ਕਿ ਗਵਰਨਰ BJP ਦੇ ਨੇ, ਜਿਹੜੇ ਪਿੰਡ ਦੇ ਵਿੱਚ ਨਸ਼ਾ ਨਹੀਂ ਹੈ, ਪਿੰਡ ਵਾਲਿਆਂ ਨੇ ਨਸ਼ਾ ਰੋਕਿਆ, ਤੁਸੀਂ ਉਸ ਪਿੰਡ ਦੀ ਮਦਦ ਕਰੋਗੇ, ਯਾਨੀ ਕਿ ਨਸ਼ਾ ਨਹੀਂ ਤੁਸੀਂ ਰੋਕੋਗੇ।
ਨਾ, ਉਹ ਗੱਲ ਉਹੀ ਆ ਗਈ ਕਿ ਸਰਕਾਰ ਨਾਲ ਕਿਉਂ ਨਹੀਂ ਮਿਲਵਰਤਨ ਕਰਿਆ ਜਾਂਦਾ ਇਸ ਤਰ੍ਹਾਂ ਦਾ।
ਜੀ
ਸੋ ਕਹਿਣ ਦਾ ਭਾਵ ਤਾਂ ਇਹੀ ਹੈ ਕਿ ਜਿੱਥੇ ਸਾਨੂੰ ਲੱਗਦਾ ਵੀ ਸਰਕਾਰ ਕੰਮ ਠੀਕ ਨਹੀਂ ਕਰ ਰਹੀ, ਉੱਥੇ ਸਰਕਾਰ ਨਾਲ ਬੈਠ ਕੇ ਬੈਠਕ ਕਰੀ ਜਾਵੇ।
ਜੀ
ਇੱਦਾਂ ਹੀ ਸੀ ਐਮ ਦਾ ਫਰਜ਼ ਬਣਦਾ ਕਿ ਜੇ ਤੁਸੀਂ ਲੱਗਦਾ ਕਿ ਗਵਰਨਰ ਤੁਹਾਡੇ ਅਗੇਂਸਟ ਚੱਲ ਰਹੇ ਨੇ ਤਾਂ ਇੱਕ ਵਾਰ ਗਵਰਨਰ ਨਾਲ ਬੈਠ ਕੇ ਗੱਲਬਾਤ ਕੀਤੀ ਜਾ ਸਕਦੀ ਆ।
ਹੂੰ
ਇਸ ਤਰ੍ਹਾਂ ਜਿਹੜੀ ਬਿਆਨਬਾਜ਼ੀ ਤੌਰ 'ਤੇ ਹੁਣ ਜਿਵੇਂ Bhagwant Mann ਨੇ ਕੱਲ੍ਹ ਬਿਆਨਬਾਜ਼ੀ ਕੀਤੀ, ਅੱਜ ਚਾਰ ਵਜੇ ਫਿਰ ਪ੍ਰੈਸ ਕਾਨਫਰੰਸ ਗਵਰਨਰ ਕਰ ਰਹੇ ਨੇ, ਇਹਦੇ ਨਾਲ ਕਹਿ ਲਓ ਇੱਕ ਤਾਂ ਖਲਾਅ ਪੈਦਾ ਹੋਏਗਾ, ਦੂਜਾ ਜਿਹੜੇ ਮੁੱਦੇ ਚੁੱਕਣੇ ਚਾਹੀਦੇ ਨੇ ਜਾਂ ਜਿਨ੍ਹਾਂ ਮੁੱਦਿਆਂ 'ਤੇ ਗੱਲਬਾਤ ਹੋਣੀ ਚਾਹੀਦੀ ਜਾਂ ਜਿਹਨਾਂ ਮੁੱਦਿਆਂ ਨੂੰ ਹੱਲ ਕਰਨਾ ਚਾਹੀਦਾ, ਉਹ ਉਹਨਾਂ ਤੋਂ ਧਿਆਨ ਭਟਕਦਾ, ਸਰਕਾਰ ਦਾ ਵੀ ਭਟਕਦਾ, ਲੋਕਾਂ ਦਾ ਵੀ ਭਟਕਦਾ, ਲੋਕ ਵੀ ਹੋਰ ਪਾਸੇ ਚਲੇ ਜਾਂਦੇ ਨੇ, ਉਹ ਮੁੱਦੇ ਉੱਥੇ ਦਬੇ ਰਹਿ ਜਾਂਦੇ ਨੇ।
ਜੀ ਹੂੰ ਹੂੰ ਜੀ ਨਹੀਂ, ਮਜਮਾ ਲੱਗ ਜੂਗਾ ਨਾ ਪਰਮਿੰਦਰ ਜੀ, ਉਧਰ ਗਵਰਨਰ ਪ੍ਰੈਸ ਕਾਨਫਰੰਸ ਕਰ ਦੂਗਾ, ਇੱਧਰੋਂ ਸਰਕਾਰ ਵੱਲੋਂ ਕਰ ਦੂਗਾ, ਉਹ ਤਾਂ ਫਿਰ ਮਾਹੌਲ ਮਜਮੇ ਵਾਲਾ ਹੋ ਗਿਆ ਨਾ ਵੀ ਲੋਕਾਂ ਨੂੰ ਦਿਖਾਓ ਤੁਸੀਂ ਅਸੀਂ ਲੜਦੇ ਕਿਵੇਂ ਆ, ਲੋਕਾਂ ਕਿਤੇ ਲੋਕ ਪੁੱਛ ਨਾ ਲੈਣ ਕਿ ਤੁਸੀਂ ਵਾਅਦਾ ਕੀਤਾ ਸੀ ਆਹ ਇਹਦਾ ਕਰ ਦਿਓ ਹੁਣ ਕੁਛ, ਢਾਈ ਸਾਲ ਤੁਹਾਡੇ ਨਿਕਲ ਗਏ, ਢਾਈ ਸਾਲ ਰਹਿ ਗਏ, ਕੋਈ ਵਾਅਦਾ ਪਗਾ ਦਿਓ ਤੁਸੀਂ। ਉਹ ਕਹਿੰਦੇ ਦੋ ਚਾਰ ਦਿਨ ਤਾਂ ਚਲੋ ਕੱਢੋ ਗਵਰਨਰ ਦੇ ਆਸਰੇ, ਫਿਰ ਅੱਗੇ ਦੇਖਾਂਗੇ ਹੋਰ ਕਿਹਨੂੰ ਛੇੜੀਏ।
ਬਿਲਕੁਲ ਬਿਲਕੁਲ, ਹਰ ਇੱਕ ਨੂੰ ਮੌਕਾ ਮਿਲ ਜਾਂਦਾ ਕਿ ਟਾਈਮ ਟਪਾਓ, ਲੰਘ ਜਾਓ, ਅੱਗੇ ਨੂੰ ਕੋਈ ਹੋਰ ਮੁੱਦਾ ਆ ਜਾਊਗਾ ਉਹਨੂੰ ਫੜ ਲਓ। ਹੁਣ ਪਾਰਲੀਮੈਂਟ ਵਿੱਚ ਵੀ ਤਾਂ ਇਹੀ ਰੌਲਾ ਪੈ ਰਿਹਾ।
ਜੀ
ਉਹ ਪਾਰਲੀਮੈਂਟ ਵਿੱਚ ਚੰਨੀ ਹੋਰੀ ਬੋਲੇ ਨੇ ਅਤੇ ਚੰਨੀ ਉਹਨਾਂ ਨੇ ਬੋਲ ਕੇ ਤੁਸੀਂ ਦੇਖੋ ਕਿ ਇੱਕਦਮ ਜਿਹੜੀ ਸਪੇਸ ਬਣੀ ਹੋਈ ਸੀ ਕਿ ਉਹ ਉਹ ਇੱਕਦਮ ਭਰਤੀ ਉਸ ਬਿਆਨਬਾਜ਼ੀ ਨੇ।
ਜੀ ਹੂੰ
ਬਹੁਤ ਵਧੀਆ ਗੱਲ ਹੈ ਜੇ ਬੋਲੇ ਨੇ Punjab ਦੇ ਹੱਕਾਂ ਦੇ ਲਈ, ਜਿਹੜੀਆਂ ਗੱਲਾਂ ਹੋਈਆਂ ਨੇ ਉਹ ਬਹੁਤ ਬਹੁਤ ਵਧੀਆ ਨੇ। ਆਪਾਂ ਉਸ ਉਹਨਾਂ ਨੂੰ ਉਹਨਾਂ ਤੋਂ ਇਨਕਾਰ ਨਹੀਂ ਕਰ ਸਕਦੇ ਕਿ ਕਿਸੇ ਐਮ ਪੀ ਨੇ ਇੰਨਾ ਖੁੱਲ੍ਹ ਕੇ Punjab ਦੇ ਪੱਖ ਨਹੀਂ ਰੱਖਿਆ।
ਜੀ
ਇੱਥੋਂ ਤੱਕ ਕਿ ਜਿਹੜਾ ਕਿਸਾਨ ਦਾ ਕਿਸਾਨਾਂ ਦਾ ਸੰਘਰਸ਼ ਸੀ ਉਹਦੇ 'ਤੇ ਬੋਲੇ ਕਿ ਤੁਸੀਂ ਉਹਨਾਂ ਨੂੰ ਖਾਲਿਸਤਾਨੀ ਤੁਸੀਂ ਉਹਨਾਂ ਨੂੰ ਕਿਹਾ ਉਹਨਾਂ 'ਤੇ ਜਿਹੜੀ ਉਹ ਐਨ ਐਸ ਏ ਲੱਗੀ ਆ ਉਹ ਉਹ ਲਾ ਕੇ ਕਿਰਨ ਰਿਜੀਜੂ ਵਰਗਿਆਂ ਨੇ ਇਹਦਾ ਨੋਟਿਸ ਲਿਆ, ਕਹਿੰਦੇ ਜੀ ਇਹਦੇ 'ਤੇ ਕਾਰਵਾਈ ਹੋਵੇ ਚੰਨੀ ਦੇ ਉੱਤੇ, ਠੀਕ ਹੈ।
ਜੀ,
ਉਹ ਸਾਰਾ ਕੁਛ ਚਲੋ ਹੋਇਆ। ਬਿੱਟੂ ਦਾ ਵਿੱਚ ਹੀ ਮਸਲਾ ਆਇਆ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਬਿੱਟੂ ਕਿਵੇਂ, ਰਵਨੀਤ ਬਿੱਟੂ ਨਾਲ ਕਿਵੇਂ।
ਜੀ। ਉਹਨਾਂ ਦੱਸਿਆ ਕਿ ਗਰੀਬ ਹੁੰਦਾ ਸੀ, ਹੁਣ ਅਮੀਰ ਹੋ ਗਿਆ ਚੰਨੀ।
ਹਾਂ, ਉਹਨੇ ਤਾਂ ਸਿੱਧਾ ਹੀ ਕਹਿ ਤਾ ਨਾ ਵੀ ਸਭ ਤੋਂ ਭ੍ਰਿਸ਼ਟ ਜੇ ਹੈਗਾ ਤਾਂ ਚੰਨੀ ਹੈ।
ਜੀ ਜੀ
ਵੀ ਜਦੋਂ Congress ਦੇ ਵਿੱਚ ਸੀ ਤੁਸੀਂ ਉਦੋਂ ਭ੍ਰਿਸ਼ਟ ਸੀਗਾ, ਹੁਣ ਭ੍ਰਿਸ਼ਟ ਹੈ। ਆਹ ਥੋੜ੍ਹੇ ਦਿਨਾਂ 'ਚ ਜਦੋਂ ਐਮ ਪੀ ਬਣਿਆ ਜਾਂ ਤੁਸੀਂ ਭਾਜਪਾ 'ਚ ਚਲੇ ਗਏ ਉਦੋਂ ਭ੍ਰਿਸ਼ਟ ਹੋਇਆ।
ਜੀ
ਜੇ ਪਹਿਲਾਂ ਹੈ ਸੀ, ਤੁਹਾਨੂੰ ਪਤਾ ਸੀ, ਤਾਂ ਤੁਸੀਂ ਪਹਿਲਾਂ ਕਿਉਂ ਨਹੀਂ ਦੱਸਿਆ?
ਜੀ।
ਠੀਕ ਹੈ ਨਾ, ਗੱਲਾਂ ਤਾਂ ਉਹੀ ਨੇ ਬੰਦੇ ਨੇ ਕਿ ਜਦੋਂ ਤੁਸੀਂ ਇੱਕ ਦੂਜੇ ਬਾਰੇ ਕੁਝ ਜਾਣ ਜਾਣ ਲਿਆ, ਪਛਾਣ ਲਿਆ, ਜੇ ਤੁਹਾਡੇ ਵਿਰੁੱਧ ਬੋਲ ਗਿਆ ਤਾਂ ਤੁਸੀਂ ਕਹਿ ਦਿਓ ਵੀ ਭ੍ਰਿਸ਼ਟਾਚਾਰ ਕਰਦਾ ਰਿਹਾ, ਸਭ ਤੋਂ ਵੱਡਾ ਭ੍ਰਿਸ਼ਟ ਹੈ ਭ੍ਰਿਸ਼ਟ।
ਜੀ
ਜਾਣੀ ਕਹਿ ਲਓ ਕਿ ਮੁੱਦਿਆਂ ਤੋਂ ਭਟਕਾਉਣ ਵਾਲੀ ਗੱਲ ਹੋਈ ਹੈ ਇੱਥੇ। ਮੈਂ ਤਾਂ ਇਹ ਵੀ ਗੱਲ ਕਰਦਾ ਕਿ ਜਿਹੜਾ ਇਹ ਅੰਮ੍ਰਿਤਪਾਲ ਵਾਲਾ ਵਾਲਾ ਮੁੱਦਾ ਉੱਥੇ ਵਿਚਾਰਿਆ ਗਿਆ ਨਾ, ਮੈਂ ਥੋੜ੍ਹਾ ਜਿਹਾ ਹਟ ਕੇ ਕਰਦਾ ਵੀ ਠੀਕ ਹੈ ਚਲੋ ਐਨ ਐਸ ਏ ਦੀ ਗੱਲ ਹੋਈ ਆ ਉੱਥੇ, ਅੰਮ੍ਰਿਤਪਾਲ ਇੱਕ ਵਜ੍ਹਾ ਬਣ ਗਿਆ ਐਨ ਐਸ ਏ ਲੱਗਣ ਦਾ, ਉਹਦੇ 'ਤੇ ਲੱਗੀ ਅਤੇ ਉਹ ਕਹਿੰਦੇ ਵੀ ਕਿ ਅਣ ਐਲਾਨੀ ਜੀ ਇਹ ਐਮਰਜੈਂਸੀ ਹੈਗੀ ਆ, ਕਿਸਾਨਾਂ ਨੂੰ ਰੋਕਿਆ ਗਿਆ, ਅਣ ਐਲਾਨੀ ਐਮਰਜੈਂਸੀ ਇਹ ਵੀ ਹੈਗੀ ਆ, ਕਿਸਾਨਾਂ 'ਤੇ ਪਰਚੇ ਪਾਏ ਗਏ, ਇਹ ਵੀ ਸਾਰਾ ਕੁਛ ਜੋ ਵੀ ਹੈ।
ਜੀ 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 ਜੀ
ਪਰ ਹੁਣ ਅੰਮ੍ਰਿਤਪਾਲ ਦਾ ਮੁੱਦਾ ਲੈ ਕੇ ਉਹ ਸਾਰਾ ਕੁਛ ਉੱਧਰ ਤੋਂ ਘੁੰਮਣ ਲੱਗ ਗਿਆ। ਠੀਕ ਹੈ, ਅੰਮ੍ਰਿਤਪਾਲ ਤਾਂ ਹੈਗਾ ਹੀ ਅੰਦਰ, ਚਲੋ ਠੀਕ ਹੈ, ਪਰ ਨਾਲ ਹੋਰ ਵੀ ਬੰਦੇ ਨੇ, ਉਹਨਾਂ ਦੇ ਨਾਂ ਵੀ ਲਏ ਜਾ ਸਕਦੇ ਆ, ਜਿਵੇਂ ਦਵਿੰਦਰਪਾਲ ਭੁੱਲਰ ਹੈਗਾ, ਰਾਜੋਆਣਾ ਹੈਗਾ, ਹਵਾਰੇ ਹੋਣੀ ਹੈਗੇ ਨੇ, ਇਹਨਾਂ ਦੇ ਉੱਤੇ ਵੀ ਤਾਂ ਕੇਸ ਚੱਲ ਰਹੇ ਨੇ, ਇਹਨਾਂ ਨੂੰ ਵੀ ਸਜ਼ਾਵਾਂ ਪੂਰੀਆਂ ਹੋਣ ਦੇ ਬਾਅਦ ਉਹ ਬੰਦੀ ਸਿੰਘ ਉਹ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮੋਰਚਾ ਵੀ ਲੱਗਿਆ ਹੈ, ਉਹਨਾਂ ਦਾ ਵੀ ਜ਼ਿਕਰ ਹੋ ਸਕਦਾ ਸੀ, ਉਹ ਵੀ Punjab ਦਾ ਇੱਕ ਮੁੱਦਾ ਹੀ ਆ।
ਜੀ ਜੀ ਜੀ।
ਜਾਣੀ ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ ਕਿ ਕਿਤੇ ਨਾ ਕਿਤੇ ਜਾ ਕੇ ਕੋਈ ਇਸ ਤਰ੍ਹਾਂ ਦੀ ਵਿਸ਼ੇ ਨੂੰ ਛੋਹ ਲਿਆ ਜਾਂਦਾ, ਕੋਈ ਇਸ ਤਰ੍ਹਾਂ ਦਾ ਨਾਂ ਲੈ ਲਿਆ ਜਾਂਦਾ ਜਿਹਦੇ ਨਾਲ ਸਾਰਾ ਧਿਆਨ ਭਟਕ ਜਾਂਦਾ, ਜਨਤਾ ਦਾ ਵੀ ਭਟਕ ਜਾਂਦਾ, ਐਮ ਪੀ ਐਮ ਪੀਜ਼ ਦਾ ਵੀ ਭਟਕ ਜਾਂਦਾ, ਸੀ ਐਮ ਦਾ, ਸਰਕਾਰ ਦਾ ਵੀ ਭਟਕ ਜਾਂਦਾ, ਹੋਰ ਜਿਹੜੇ ਜੁੜੇ ਹੁੰਦੇ ਨੇ ਸਾਰੇ ਲੋਕ ਉਹਨਾਂ ਦਾ ਵੀ ਭਟਕ ਜਾਂਦਾ, ਅਸਲ ਮੁੱਦੇ ਤੋਂ ਪਾਸੇ ਹਟ ਜਾਂਦਾ।
ਜੀ।
ਹੁਣ ਜਿਹੜੀਆਂ ਗੱਲਾਂ ਉੱਥੇ ਹੋਈਆਂ ਨੇ, ਠੀਕ ਹੈ, Punjab ਦੇ ਪਾਣੀਆਂ ਦੀ ਗੱਲ ਜਾਂ ਕਹਿ ਲਓ ਬਥੇਰੇ ਮੁੱਦੇ ਨੇ, Punjab ਪੰਜਾਬੀ ਬੋਲਦੇ ਇਲਾਕੇ ਹੋ ਗਏ ਜੀ, ਐਸ ਵਾਈ ਐਲ ਹੋ ਗਏ, ਕਿਸਾਨੀ ਖੁਦਕੁਸ਼ੀਆਂ ਹੋ ਗਈਆਂ, ਜਾਂ ਕਿਸਾਨੀ ਜਿਹੜੇ ਆ ਬਿੱਲ ਸੀਗੇ ਆਏ ਸੀਗੇ, ਜਾਂ ਕਿਸਾਨੀ ਵਿਰੋਧੀ, ਜਾਂ ਹੁਣ ਐਜੀਟੇਸ਼ਨ ਚੱਲ ਰਿਹਾ ਕਿਸਾਨੀ ਮੰਗਾਂ, ਐਮ ਐਸ ਪੀ, ਜੇ ਵੋ, ਉਹ ਸਾਰਾ ਕੁਛ ਠੀਕ ਹੋ ਸਕਦਾ ਜੇ ਸਾਰੇ ਐਮ ਪੀ ਖੜ੍ਹੇ ਹੋ ਜਾਂਦੇ ਉਸ ਟਾਈਮ ਜਦੋਂ ਚੰਨੀ ਬੋਲ ਰਿਹਾ ਸੀ।
ਜੀ।
ਪਰ ਕਿਉਂਕਿ ਇੱਕ ਇੱਕ ਨਾਮ ਜਿਹੜਾ ਐਮ ਪੀ ਦਾ ਲਿਆ ਅੰਮ੍ਰਿਤਪਾਲ ਦਾ, ਉਹਦੇ ਕਰਕੇ ਸਾਰੇ ਹੋ ਸਕਦਾ ਬਾਕੀਆਂ ਨੂੰ ਬਾਕੀਆਂ ਨੇ ਸਾਥ ਨਹੀਂ ਦਿੱਤਾ, ਈਵਨ ਕਿ Congress ਵੀ ਪੱਲਾ ਝਾੜ ਗਈ ਉਸ ਬਿਆਨ ਤੋਂ।
ਜੇ ਸਾਰੇ ਐਮ ਪੀ ਉੱਥੇ ਆਵਾਜ਼ ਉਠਾਉਂਦੇ ਇਸ ਤਰ੍ਹਾਂ, ਜਿਸ ਤਰ੍ਹਾਂ ਜਿਸ ਤਰ੍ਹਾਂ ਚੰਨੀ ਨੇ ਉਠਾਈ ਸੀ, ਜੇ ਸਾਰੇ ਐਮ ਪੀ ਦੇ ਹੱਕ 'ਚ ਇੱਦਾਂ ਖੜ੍ਹ ਜਾਂਦੇ, ਚਾਹੇ ਉਹ Congress ਦੇ ਹੀ ਸੀਗੇ, ਸਾਰੇ ਹੀ ਖੜ੍ਹ ਜਾਂਦੇ, ਚਾਹੇ ਈਵਨ ਕਿ ਜਦੋਂ ਰਵਨੀਤ ਬਿੱਟੂ ਵਰਗੇ ਵੀ ਗੱਲ ਕਰਦੇ ਨਾ, Punjab ਦੀ ਗੱਲ ਕਰਦੇ ਆ, ਤਾਂ ਉਹਨੂੰ ਉਹਨਾਂ ਮੁੱਦਿਆਂ ਦੇ ਉੱਤੇ ਤਾਂ ਸਾਥ ਦੇਣਾ ਚਾਹੀਦਾ ਸੀ, ਤਾਂ ਗੱਲ ਬਣਦੀ ਨਾ।
ਜੀ, ਜੀ,
ਇਹ ਇੱਦਾਂ ਇੱਕ ਨਾਮ ਪਿੱਛੇ, ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਨਾਮ ਪਿੱਛੇ ਬਾਕੀਆਂ ਦਾ ਸਾਥ ਜਿਹੜਾ ਟੁੱਟ ਜਾਂਦਾ, ਉਹ ਉਹ ਟੁੱਟਦਾ ਨਜ਼ਰ ਆਇਆ ਉੱਥੇ, ਉਹ ਭਟਕਦਾ ਨਜ਼ਰ ਆਇਆ। ਬਾਕੀ ਸਾਰੀਆਂ ਗੱਲਾਂ ਠੀਕ ਹੋ ਗਈਆਂ, ਪਰ ਇੱਕ ਗੱਲ ਕਰਕੇ ਸਾਰਾ ਜਿਹੜਾ ਹੈਗਾ ਬਾਕੀਆਂ ਪਾਰਟੀਆਂ ਨੂੰ ਵੀ ਜਵਾਬ ਦੇਣਾ ਔਖਾ ਹੋ ਜਾਂਦਾ ਜੇ ਬਾਹਰ ਆ ਕੇ ਉਹ ਪ੍ਰੈਸ ਕਾਨਫਰੰਸ ਕਰਦੇ ਜਾਂ ਪੱਤਰਕਾਰ ਉਹਨਾਂ ਨੂੰ ਪੁੱਛਦੇ ਵੀ ਜਦੋਂ ਚੰਨੀ ਬੋਲ ਰਿਹਾ ਸੀ Punjab ਦੇ ਮੁੱਦੇ 'ਤੇ, ਤੁਸੀਂ ਕਿੱਥੇ ਸੀ, ਤੁਸੀਂ ਪੱਖ ਕਿਉਂ ਨਹੀਂ ਪੂਰਿਆ Punjab ਦਾ?
ਜੀ, ਜੀ।
ਹੁਣ ਕਿਤੇ ਨਾ ਕਿਤੇ ਜਾ ਕੇ ਜਿਹੜਾ ਵਿਚਾਰਧਾਰਾ ਹੈ, ਚਾਹੇ ਆਮ ਆਦਮੀ ਪਾਰਟੀ ਦੇ ਬੰਦੇ ਸੀਗੇ, ਉਹਨਾਂ ਨੇ ਕਹਿਣਾ ਜੀ ਅਸੀਂ ਤਾਂ ਉਹਨਾਂ ਨੂੰ ਅੰਦਰ ਦੀ ਤਾਂ ਕਾਨੂੰਨੀ ਕਾਰਵਾਈ ਕਰਨੀ ਜ਼ਰੂਰੀ ਸੀ, ਲਾਅ ਐਂਡ ਆਰਡਰ ਦੀ ਸਥਿਤੀ ਜ਼ਰੂਰੀ ਸੀ, ਇਸ ਕਰਕੇ ਚੰਨੀ ਨੇ ਬੋਲਿਆ, ਅਸੀਂ ਕਿਵੇਂ ਖੜ੍ਹੇ ਹੁੰਦੇ। ਮੁੱਦਾ ਮਿਲ ਜਾਂਦਾ, ਅਸਲ ਮੁੱਦੇ ਤੋਂ ਭਟਕ ਜਾਂਦੇ ਆ।
ਜੀ,
ਉਹ ਭਟਕਾਣਾ ਇੱਥੇ Punjab ਦੇ ਵਿੱਚ ਵੀ ਗਵਰਨਰ ਹੋਣੀ ਜਾਂ ਸਰਕਾਰ ਦਾ ਰੋਲ ਘਚੋਲਾ, ਚਾਹੇ ਮਿਲ ਕੇ ਚੱਲ ਰਹੇ, ਚਾਹੇ ਇੱਕ ਦੂਜੇ ਦੇ ਵਿਰੋਧੀ ਨੇ ਸੱਚੀ ਮੁੱਚੀ। ਇਸੇ ਤਰ੍ਹਾਂ ਜਿਹੜਾ ਜਾ ਕੇ ਕਿਤੇ ਪਾਰਲੀਮੈਂਟ 'ਚ, ਚਾਹੇ ਉਹ ਰਾਜ ਸਭਾ ਚਾਹੇ Lok Sabha, ਉੱਥੇ ਜਾ ਕੇ ਰੌਲਾ ਪਾਉਣਾ, ਤਾਂ ਉਹ ਅਸਲ ਮੁੱਦੇ ਜਿਹੜੇ ਹੈਗੇ ਆ ਭਟਕਾ ਦਿੰਦੇ ਨੇ ਲੋਕਾਂ ਦਾ ਧਿਆਨ ਵੀ ਅਤੇ ਸਰਕਾਰਾਂ ਦਾ ਧਿਆਨ ਵੀ। ਜੀ
ਜੀ ਪਰਮਿੰਦਰ ਜੀ, ਅਗਲੀ ਖਬਰ ਹੈਗੀ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣਾ ਸਪਸ਼ਟੀਕਰਨ ਸੀ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਸੌਂਪਿਆ ਸੀ। ਹੁਣ ਉਹਦੇ ਤੇ ਕਈ ਆਗੂ ਕਹਿੰਦੇ ਨੇ, ਜਿਵੇਂ ਸੁੱਚਾ ਸਿੰਘ ਛੋਟੇਪੁਰ ਬੋਲੇ ਨੇ, ਭਾਈ ਮਨਜੀਤ ਸਿੰਘ ਬੋਲਦੇ ਨੇ, ਬੀਬੀ ਜਗੀਰ ਕੌਰ ਬੋਲਦੇ ਨੇ, ਹੋਰ ਆਗੂ ਬੋਲਦੇ ਨੇ, ਉਹ ਕਹਿੰਦੇ ਨੇ ਕਿ ਸਾਨੂੰ ਵੀ ਦੱਸੋ ਚਿੱਠੀ ਦੇ ਵਿੱਚ ਕੀ ਲਿਖਿਆ।
ਹੋਣੀ ਤਾਂ ਜਨਤਕ ਚਾਹੀਦੀ ਸੀ। ਮੈਂ ਤਾਂ ਪਹਿਲਾਂ ਆਪਾਂ ਗੱਲ ਕਰੀ ਦਿੱਤੀ ਇਹਦੇ ਬਾਰੇ ਕਿ ਬੰਦ ਲਿਫਾਫਾ ਕਲਚਰ ਫੇਰ ਸੁਰਜੀਤ ਕਰਤਾ।
ਜੀ
ਪਹਿਲਾਂ ਵੀ ਚੱਲਦਾ ਆਇਆ ਸੀ ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਵੇਲੇ ਵੀ ਚੱਲਦਾ ਆਇਆ ਸੀ, ਹੁਣ ਫੇਰ ਸੁਰਜੀਤ ਕਰਤਾ। ਅਸਲ ਦੇ ਵਿੱਚ ਜਦੋਂ ਅਕਾਲ ਤਖਤ ਸਾਹਿਬ ਕੋਲ ਗਏ ਆ, ਉੱਥੇ ਕਾਹਦਾ ਲੁਕੋ?
ਜੀ,
ਜਦੋਂ ਜਥੇਦਾਰ ਸਾਹਿਬ ਕੋਲ ਤੁਸੀਂ ਚਲੇ ਹੀ ਗਏ, ਪੇਸ਼ ਹੋਣ ਗਏ ਹੋ, ਤੁਸੀਂ ਸਪਸ਼ਟੀਕਰਨ ਦੇਣ ਗਏ ਹੋ, ਅਤੇ ਜੇ ਦੇਣਾ ਹੀ ਸੀ ਇਕੱਲੇ ਬੁਲਾ ਕੇ ਇਕੱਲੇ ਬੈਠ ਕੇ ਦੇ ਦਿੰਦੇ, ਫਿਰ ਅਕਾਲ ਤਖਤ ਸਾਹਿਬ ਜਦ ਜਾਣ ਦੀ ਕੀ ਲੋੜ ਸੀ?
ਜੀ ਨਾ, ਉਹ ਤਾਂ ਸੱਦੇ ਸੀ ਨਾ ਉੱਥੇ, ਇਸ ਕਰਕੇ ਗਏ ਨੇ, ਉਹ ਤਾਂ ਤਲਬ ਕੀਤੇ ਸੀ
ਫਿਰ ਫਿਰ ਖੁੱਲ੍ਹੇ ਖੁੱਲ੍ਹੇ ਤੌਰ 'ਤੇ ਜਾ ਕੇ ਦੱਸਣਾ ਚਾਹੀਦਾ ਨਾ ਕਿ ਸਾਡੀਆਂ ਗੱਲਾਂ ਆਹ ਨੇ, ਆਹ ਅਸੀਂ ਰੱਖੀਆਂ ਗੱਲਾਂ, ਆਪ ਕਰ ਦੱਸਣਾ ਚਾਹੀਦਾ ਸੀ।
ਜੀ।
ਦੂਜੇ ਪਾਸੇ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਵੀ ਚਾਹੀਦਾ ਸੀ ਕਿ ਨਾਲ ਨਾਲ ਲੋਕਾਂ ਦੇ ਦੇਖੋ, ਨਾਲੇ ਤਾਂ ਪੰਥਕ ਕਹਾਰੇ ਨੇ, ਫਿਰ ਦੂਜੀ ਗੱਲ ਕਰਦੇ ਜੇ ਪੰਥ ਖਤਰੇ 'ਚ ਹੈ ਜੀ, ਅਤੇ ਜੇ ਪੰਥ ਦੀ ਗੱਲ ਕਰਦੇ ਹੋ ਤਾਂ ਆਹ ਜਿਹੜਾ ਸਪਸ਼ਟੀਕਰਨ ਹੈ ਜਾਂ ਮਾਫੀ ਹੈ ਜਾਂ ਕੋਈ ਸਵਾਲ ਨੇ ਜਾਂ ਕੋਈ ਕਿਸੇ ਦੀ ਸ਼ਿਕਾਇਤ ਹੈ, ਉਹ ਜਨਤਕ ਕਿਉਂ ਨਹੀਂ ਹੈਗੀ?
ਜੀ, ਜੀ
ਉਹ ਪੰਥ ਦੇ ਸਾਹਮਣੇ ਕਿਉਂ ਨਹੀਂ ਰੱਖੀ ਗਈ?
ਜੀ ਜੀ
ਪੰਥ ਹੈ ਕੌਣ ਆ, ਇਹ ਵੀ ਕਲੀਅਰ ਨਹੀਂ ਹੈਗਾ ਹੁਣ। ਕੀ ਆਪਣੇ ਆਪ ਨੂੰ ਪੰਥ ਕਹਿੰਦੇ ਨੇ ਕਿ ਸੰਗਤ ਨੂੰ ਵੀ ਨਾਲ ਲੈਂਦੇ ਨੇ, ਬਾਕੀ ਸਿੱਖ ਸੰਗਤ ਨੂੰ?
ਜੀ।
ਜਾਣੀ ਕਿ ਚਾਹੀਦਾ ਤਾਂ ਇਹ ਸੀ ਦੋਵਾਂ ਧਿਰਾਂ ਨੂੰ, ਚਾਹੇ ਉਹ ਇੱਕ ਗਿਆਨੀ ਰਘਬੀਰ ਸਿੰਘ ਹੋਰੀ ਨੇ, ਦੂਜੀ ਧਿਰ ਸੁਖਬੀਰ ਸਿੰਘ ਬਾਦਲ ਨੇ, ਕਿ ਸਾਰਾ ਕੁਝ ਜਿਹੜਾ ਹੈਗਾ ਅਕਾਲ ਤਖਤ ਸਾਹਿਬ 'ਤੇ ਜਦੋਂ ਤੁਸੀਂ ਗਏ ਆ, ਉੱਥੇ ਤਾਂ ਕੋਈ ਲੁਕੋ ਛੁਪੋ ਹੁੰਦਾ ਨਹੀਂ, ਉੱਥੇ ਤਾਂ ਸਾਫ਼ ਵੀ ਆਹ ਗੱਲ ਸਾਡੇ ਕੋਲ ਆਈ ਆ, ਇਹ ਗੱਲਾਂ ਉਹਦੇ ਵਿੱਚ ਵਿਚਾਰਨਯੋਗ ਨੇ। ਅਸੀਂ ਇਹਨਾਂ ਦੇ ਪੰਜ ਮੈਂਬਰੀ ਜਿਹੜੇ ਕਮੇਟੀ ਹੈ ਸਾਡੀ, ਜਾਂ ਪੰਜ ਤਖਤਾਂ ਦੇ ਜਥੇਦਾਰ ਨੇ, ਜਾਂ ਜੋ ਵੀ ਉਹਨਾਂ ਨੇ ਬਣਾਉਣਾ, ਅਸੀਂ ਉਹਨਾਂ ਨੂੰ ਬਿਠਾ ਕੇ ਬੈਠ ਕੇ ਫਲਾਣੀ ਤਰੀਕ ਦੇ ਵਿੱਚ ਦੱਸ ਦਾਂਗੇ ਕਦੋਂ ਕਮੇਟੀ ਬੈਠੂਗੀ, ਉਹ ਆਹ ਚੀਜ਼ਾਂ ਜਿਹੜੀਆਂ ਵਿਚਾਰਾਂਗੇ, ਉੱਥੇ ਦੇਖਾਂਗੇ ਕੀ ਗੱਲ ਹੈ।
ਜੀ, ਜੀ ਬਿਲਕੁਲ।
ਸੋ ਜੋ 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 ਮੰਗ ਉੱਠ ਰਹੀ ਹੈ ਉਹਦਾ ਤਾਂ ਕਾਰਨ ਇਹੀ ਹੈ ਕਿ ਉਹਦੇ ਵਿੱਚ ਲਿਖ ਕੇ ਕੀ ਦਿੱਤਾ, ਕੀ ਕੋਈ ਫੈਸਲਾ ਤਾਂ ਨਹੀਂ ਦੇਖ ਕੇ ਦਿੱਤਾ ਵੀ ਤੁਸੀਂ ਆਹ ਪੜ੍ਹਨਾ ਹੈ, ਦੇ ਆਏ ਹੁਣ ਫੈਸਲਾ ਤੇ ਆਪਾਂ ਕਹਿੰਦਾ ਮੇਰਾ ਸਪਸ਼ਟੀਕਰਨ ਹੈ।
ਜੀ ਜੀ। ਨਹੀਂ, ਜਥੇਦਾਰ ਸਾਹਿਬ ਦੀ ਸਥਿਤੀ ਕਸੂਤੀ ਹੋ ਜੂਗੀ ਨਾ ਜੇਕਰ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਫੈਸਲਾ ਲੈ ਲਿਆ ਤਾਂ ਕੋਈ।
ਨਹੀਂ, ਕਸੂਤੀ ਤਾਂ ਹੋਣੀ ਹੋਈ।
ਠੀਕ ਹੈ, ਜਿਹੜੀਆਂ ਗੱਲਾਂ ਨਿਕਲ ਕੇ ਆ ਰਹੀਆਂ ਨੇ, ਕਿਉਂਕਿ ਐਂ ਹੋ ਸਕਦਾ ਕਿ ਜਥੇਦਾਰ ਸਾਹਿਬ ਐ ਮਤਲਬ ਹੋ ਸਕਦਾ ਐ ਹੋ ਸਕਦਾ ਕਿ ਐਂ ਕਹਿਣਾ ਹੋ ਕਿ ਦੋ ਚਾਰ ਛੇ ਮਹੀਨਿਆਂ ਦੇ ਲਈ ਸੁਖਬੀਰ ਸਿੰਘ ਬਾਦਲ ਪ੍ਰਧਾਨ ਨਹੀਂ ਹੋਣਗੇ ਅਤੇ ਕੋਈ ਕਿਸੇ ਤਰ੍ਹਾਂ ਦੀ ਕੋਈ ਪੰਜ ਮੈਂਬਰੀ ਸੱਤ ਮੈਂਬਰੀ ਕਮੇਟੀ ਬਣਾਤੀ ਜਾਵੇ ਜਿਹੜਾ ਇਹ ਸਭ ਕੁਛ ਨਜਿੱਠੂਗੀ ਇਸ ਮਾਮਲੇ ਲੈ ਕੇ।
ਦੇਖੋ ਕਸ
ਗੱਲਾਂ ਨਿਕਲ ਕੇ ਆ ਰਹੀਆਂ ਨੇ ਕਿ ਇੱਦਾਂ ਹੋ ਸਕਦਾ। ਜੀ
ਦੇਖੋ ਜਿਹੜੀ ਕਸੂਤੀ ਸਥਿਤੀ ਹੈ ਉਹ ਜਥੇਦਾਰ ਦੀ ਕਦੋਂ ਨਹੀਂ ਹੋਈ? ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਕਸੂਤੀ ਸਥਿਤੀ ਦੀ ਪਹਿਲਾਂ ਨਹੀਂ ਹੋਈ ਕਦੇ।
ਜੀ
ਜਦੋਂ ਤੁ ਇੱਕ ਪਾਸੇ ਕਿਹਾ ਜਾਂਦਾ ਕਿ ਸੌਦਾ ਸਾਧ ਨੂੰ ਮਾਫੀ ਦਵਾਤੀ,
ਜੀ,
ਜਿਹੜਾ ਹੁਕਮਨਾਮੇ ਜਾਰੀ ਕਰਾਉਣੇ, ਉਹ ਹੁਣ ਬੰਦਾ ਆਪਣੀ ਕੁਰਸੀ ਬਚਾਉਣ ਵਾਸਤੇ ਜਿਹੜਾ ਉੱਥੇ ਬੈਠਾ ਹੁੰਦਾ ਮੇਰੀ ਜਥੇਦਾਰੀ ਨਾ ਜਾਵੇ, ਕਸੂਤੀ ਸਥਿਤੀ ਹੁੰਦੀ ਹੈ।
ਜੀ ਜੀ।
ਉਹ ਮਤਲਬ ਆਪਾਂ ਕਹਿ ਲਓ ਕਿ ਗੁਰੂ ਨੂੰ ਬੇਮੁਖ ਹੋ ਜਾਂਦਾ, ਬਟ ਬਾਦਲਾਂ ਨੂੰ ਬੇਮੁਖ ਨਹੀਂ ਹੁੰਦਾ। ਉਹ ਬਾਦਲ ਪਰਿਵਾਰ ਨਾਲ ਵਫਾਦਾਰੀ ਕਰਦਾ ਕਿ ਉਹਦੀ ਕੁਰਸੀ ਬਚੀ ਰਹਿੰਦੀ ਆ।
ਜੀ ਜੀ
ਠੀਕ ਹੈ। ਉਹ ਹੁਣ ਪਿੱਛੇ ਜੇ ਗਿਆਨੀ ਹਰਪ੍ਰੀਤ ਸਿੰਘ ਹੋਣੀ ਜਿਹੜਾ ਕਾਰਜਕਾਰੀ ਥਾਪੇ ਸੀ, ਹੁਣ ਕਾਰਜਕਾਰੀ ਦੀ ਤਾਂ ਕੋਈ ਪੋਸਟ ਤਾਂ ਹੈ ਨਹੀਂ, ਲੇਕਿਨ ਕਾਰਜਕਾਰੀ ਤੋਂ ਕੰਮ ਪੂਰਾ ਲਿਆ ਗਿਆ, ਉਹਨੂੰ ਰੈਗੂਲਰ ਨਹੀਂ ਕੀਤਾ ਗਿਆ, ਯਾਨੀ ਕਿ ਉਹਨੂੰ ਪੱਕੇ ਤੌਰ 'ਤੇ ਸਥਾਈ ਤੌਰ 'ਤੇ ਜਿਹੜਾ ਕਹਿ ਲਓ ਜਥੇਦਾਰ ਨਹੀਂ ਥਾਪਿਆ ਗਿਆ।
ਜੀ ਜੀ
ਜਦੋਂ ਮਾੜੀ ਜਿਹੀ ਗੱਲਬਾਤ ਹੋਈ, ਚੱਕ ਕੇ ਬਾਹਰ ਕੱਢ ਕੇ ਉਹ ਮਾਰਾ ਦੂਜਾ ਨਵਾਂ ਜਥੇਦਾਰ ਥਾਪਤਾ। ਹੁਣ ਉਹ ਜਥੇਦਾਰ ਆਪਣੇ ਆਪਣੇ ਅਕੋਰਡਿੰਗ ਕੰਮ ਕਰ ਰਿਹਾ ਤਾਂ ਬਣਿਆ ਰਹੇਗਾ।
ਜੀ ਜੀ
ਜੇ ਇਹਨਾਂ ਦੇ ਵਿਰੁੱਧ ਚਲਾ ਗਿਆ ਜਾਂ ਇਹਨਾਂ ਦੇ ਵਿਰੁੱਧ ਕੋਈ ਫਤਵਾ ਜਾਰੀ ਹੋ ਗਿਆ ਜਾਂ ਉਹਨਾਂ ਦੇ ਵਿਰੁੱਧ ਫੈਸਲਾ ਲਿਆ ਗਿਆ, ਉਹ ਉਹ ਉੱਥੋਂ ਫਿਰ ਜਥੇਦਾਰੀ ਬਦਲ ਜਾਣੀ ਹੈ, ਕਿਸੇ ਹੋਰ ਨੇ ਮੈਨੂੰ ਲਿਆ ਕੇ ਬਿਠਾ ਦੇਣਾ।
ਜੀ ਬਿਲਕੁਲ। ਸੋ ਪਰਮਿੰਦਰ ਜੀ, ਅਗਲੀ ਖਬਰ ਹੈਗੀ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ। ਉਹ ਖਬਰ ਹੈ ਕਿ ਢਾਈ ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਬਣਿਆ ਨੂੰ, ਅਤੇ ਪਿਛਲੇ ਜਨਵਰੀ ਦੇ ਵਿੱਚੋਂ ਜਨਵਰੀ ਦੇ ਦੂਜੇ ਹਫ਼ਤੇ ਵਿੱਚ ਕਾਰਜਕਾਲ ਪੂਰਾ ਹੋ ਗਿਆ ਸੀ। ਉਸ ਤੋਂ ਬਾਅਦ ਜਨਵਰੀ ਫਰਵਰੀ ਦੇ ਵਿੱਚ ਜਿਹੜੀਆਂ ਪੰਚਾਇਤਾਂ ਸੀ ਉਹ ਆਪਣਾ ਜਦੋਂ ਸਮਾਂ ਵਿਹਾ ਗਈਆਂ ਤਾਂ ਪੰਚਾਇਤਾਂ ਭੰਗ ਹੋ ਗਈਆਂ। ਹੁਣ ਨਗਰ ਨਿਗਮ ਦੀਆਂ ਚੋਣਾਂ ਪੈਂਡਿੰਗ ਨੇ Punjab ਦੇ ਵਿੱਚ, ਪੰਚਾਇਤੀ ਚੋਣਾਂ ਪੈਂਡਿੰਗ ਨੇ। ਹਾਲਾਂਕਿ ਪਿਛਲੇ ਦਿਨੀ ਸੀ ਵੀ ਇਹ ਕਿ ਜਿਹੜੇ ਚੋਣ ਰਾਜ ਕਮਿਸ਼ਨ ਨੇ ਉਹਨਾਂ ਨੇ ਡੀ ਸੀਆਂ ਨੂੰ ਹੁਕਮ ਦੇ ਦਿੱਤੇ ਸੀ ਕਿ ਤੁਸੀਂ ਅੰਤਿਮ ਸੂਚੀ ਜਿਹੜੀ ਅੰਤਿਮ ਵੋਟਰ ਸੂਚੀ ਉਹਨਾਂ ਨੂੰ ਤਿਆਰ ਕਰੋ, ਅਤੇ Election ਨਹੀਂ Punjab ਦੇ ਵਿੱਚ ਹੋ ਰਹੀ। ਜਿਹੜੇ ਪਿੰਡਾਂ ਦੇ ਕੰਮ ਨੇ ਉਹ ਕੰਮ ਸਾਰੇ ਰੁਕੇ ਹੋਏ ਨੇ, ਵਿਕਾਸ ਉੱਥੇ ਹੀ ਖੜ੍ਹਿਆ, ਕੋਈ ਹਜੇ ਡਿਵੈਲਪਮੈਂਟ ਨਹੀਂ ਪਿੰਡਾਂ ਦੇ ਵਿੱਚ ਹੋ ਰਹੀ ਹੈ। ਢਾਈ ਸਾਲ ਆਮ ਆਦਮੀ ਪਾਰਟੀ ਦੇ ਵੀ ਨਿਕਲ ਗਏ। ਹਾਲਾਂਕਿ ਇਹਨਾਂ ਨੇ ਇੱਕ ਹੋਰ ਹੀ ਮਤਲਬ ਇਤਿਹਾਸਿਕ ਫੈਸਲਾ ਲੈ ਲਿਆ ਸੀ ਕਿ ਸਮੇਂ ਤੋਂ ਪਹਿਲਾਂ ਪੰਚਾਇਤਾਂ ਭੰਗ ਕਰਤੀਆਂ ਸੀ, ਪਰ ਪੰਚਾਇਤੀ ਯੂਨੀਅਨਾਂ ਜਿਹੜੀਆਂ ਸੀ ਉਹ ਚਲੀ ਗਈਆਂ ਸੀ ਕੋਰਟ ਦੇ ਵਿੱਚ, ਅਤੇ ਉਸ ਤੋਂ ਬਾਅਦ ਕੋਰਟ ਨੇ ਪਾਈ ਤਾੜਨਾ, ਪੰਚਾਇਤਾਂ ਮੁੜ ਬਹਾਲ ਕਰਤੀਆਂ। ਯਾਨੀ ਕਿ ਪੰਜ ਸਾਲ ਦੇ ਵਿੱਚ ਆਮ ਆਦਮੀ ਪਾਰਟੀ ਨੇ ਨਿਵੇਕਲਾ ਕੰਮ ਕੀਤਾ, ਦੋ ਦੋ ਵਾਰ ਸਰਪੰਚ ਬਣਾ ਤਾ ਇੱਕ ਬੰਦਾ ਇਹਨਾਂ ਨੇ, ਦੋ ਦੋ ਵਾਰ ਪੰਚ ਬਣਾ ਤੇ। ਅਤੇ ਹੁਣ ਵੱਡਾ ਰੌਲਾ ਪਿਆ ਹੋਇਆ ਕਿ ਪੰਚਾਇਤੀ ਚੋਣ ਆਖਰ ਸਰਕਾਰ ਕਰਾ ਨਹੀਂ ਰਹੀ, ਪਤਾ ਨਹੀਂ ਕਿਉਂ ਪਰਮਿੰਦਰ ਜੀ।
ਦੇਖੋ, ਇਹਨਾਂ ਕੋਲ ਪਹਿਲੇ ਤਾਂ ਗੱਲ ਹੈਗੀ ਆ, ਜਿਹੜੇ ਐਕਸਕਿਊਜ਼ ਹੁੰਦੇ ਆਪਾਂ, ਬਹਾਨਾ ਹੁੰਦਾ ਹੈ ਨਾ, ਉਹ ਇਹ ਹੈਗਾ ਕਿ ਇੱਕ ਤਾਂ ਆਹ ਜਲੰਧਰ ਦੀ ਵੀ ਚੋਣ ਅਤੇ ਚਾਰ ਸੀਟਾਂ ਹੋਰ ਖਾਲੀ ਪਈਆਂ ਨੇ, ਉਹਨਾਂ 'ਤੇ ਕਰਾਉਣੀਆਂ ਨੇ।
ਜੀ
ਨਾਲ ਹੀ ਪੰਗਾ ਇੱਧਰ ਜਾ ਕੇ ਹਰਿਆਣਾ ਦੇ ਵਿੱਚ ਵੀ ਲੈ ਲਿਆ ਹੈਗਾ। ਉਹ ਕਹਿੰਦੇ ਹਰਿਆਣਾ 'ਚ ਜਦੋਂ ਤੱਕ ਚੋਣਾਂ ਨਹੀਂ ਹੁੰਦੀਆਂ ਉਦੋਂ ਤੱਕ ਪੰਚਾਇਤੀ ਚੋਣਾਂ ਮਤਲਬ ਸਰਕਾਰ ਨਹੀਂ ਚਾਹੇਗੀ ਕਿਵੇਂ ਕਿਸੇ ਤਰੀਕੇ ਨਾਲ।
ਜੀ
ਜਾਣੀ ਕਿ ਕਹਿਣਾ ਕਹਿਣ ਦਾ ਭਾਵ ਇਹ ਹੈ ਕਿ ਹਾਲੇ ਪਰ ਤੋਲ ਰਹੀ ਹੈ ਸਰਕਾਰ ਵੀ।
ਜੀ
ਜਿਹੜਾ ਜਿਹੜੇ ਪਿੰਡਾਂ ਦੇ ਵਿੱਚ ਵਿਕਾਸ ਕਾਰਜ ਹੋਣੇ ਸੀਗੇ ਤਾਂ ਵਿਕਾਸ ਕਾਰਜ ਤਾਂ ਰੁਕੇ ਪਏ ਨੇ ਜਨਵਰੀ ਤੋਂ ਲੈ ਕੇ ਹੁਣ ਤੱਕ, ਸਭ ਬੰਦੇ ਵੀ ਨਹੀਂ ਲੱਭ ਰਹੇ।
ਜੀ ਸਰਕਾਰਾਂ ਨੂੰ ਬੰਦੇ ਨਹੀਂ ਲੱਭ ਰਹੇ, ਟੋਟਲ ਮਿਲਾ ਕੇ ਬਾਤ ਇਹ ਹੈ। ਜੀ
ਪਰ ਤੋਲਣਾ ਇਸੇ ਨੂੰ ਆਪਾਂ ਕਹਿ ਸਕਦੇ ਹਾਂ ਕਿ ਜਿੱਥੇ ਕਿਤੇ ਜਿ ਹੁਣ ਸਭ ਤੋਂ ਛੋਟੀ ਇਕਾਈ ਲੋਕਤੰਤਰ ਦੀ, ਜੇ ਉੱਥੇ ਹੀ ਤੁਸੀਂ ਸਥਾਪਿਤ ਨਾ ਕਰ ਸਕੇ ਆਪਣੇ ਬੰਦਿਆਂ ਨੂੰ, ਉੱਥੇ ਹੀ ਤੁਸੀਂ ਆਪਣਾ ਵੋਟ ਬੈਂਕ ਨਾ ਦਿਖਾ ਸਕੇ, ਉੱਥੇ ਹੀ ਤੁਹਾਡੇ ਬੰਦੇ ਜਿੱਤਣ ਪੰਚ ਸਰਪੰਚ ਨਾ ਬਣ ਸਕਣ, ਸਰਕਾਰ ਹੋਵੇ, ਤਾਂ ਫਿਰ ਫਿਰ ਅੱਗੇ ਵਿਧਾਨ ਸਭਾ ਚੋਣਾਂ ਦੇ ਵਿੱਚ ਕਿੱਥੇ ਤੁਸੀਂ ਨੈਕਸਟ।
ਜੀ ਜੀ ਹੂੰ ਜੀ ਦੇਖੋ ਹਾਲਾਤ ਤਾਂ ਦੇਖੋ ਨਾ ਕੀ ਹੈ, ਆਮ ਆਦਮੀ ਪਾਰਟੀ ਵਾਲੇ ਕਹਿੰਦੇ ਕਿ ਕਿਵੇਂ ਐਮ ਸੀ ਦੀ ਚੋਣ ਲੜੀਏ, ਬਰਸਾਤ ਦੇ ਮੌਸਮ ਨੇ, ਸ਼ਹਿਰਾਂ 'ਚ ਪਾਣੀ ਖੜਿਆ, ਕਿਵੇਂ ਕਿਸੇ ਵਾਰ ਦੇ ਵਿੱਚ ਚਲੇ ਜਾਈਏ ਕਿ ਸਾਨੂੰ ਵੋਟ ਪਾ ਦੇ, ਅਗਲਾ ਛਿੱਤਰ ਨਹੀਂ ਮਾਰੂਗਾ। ਉਹ ਮਤਲਬ ਇਹ ਹਾਲਾਤ ਨੇ।
ਨਹੀਂ, ਉਹ ਉਹੀ ਗੱਲ ਕਰ ਹਾਂ
ਇਹੀ ਕੁਛ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਰੈਫਰੈਂਸ ਦਿੰਦੀ ਹੈ ਤੇ ਉਹਨਾਂ ਦਾ ਇੰਟਰਨਲ ਰੈਫਰੈਂਸ ਹੋਏਗਾ ਕਿ ਪਹਿਲਾਂ ਕੋਡ ਆਫ ਕੰਡਕਟ ਲੱਗਿਆ ਰਿਹਾ Lok Sabha ਚੋਣ ਲੈ ਕੇ, ਫਿਰ ਅਸੀਂ ਜਲੰਧਰ ਚੋਣ ਦੇ ਵਿੱਚ ਉਲਝ ਗਏ। ਹੁਣ ਕਿਉਂ ਨਾ ਕਹਿੰਦੇ ਕਿ ਅਸੀਂ ਚਾਰ ਜਿਹੜੀ ਜ਼ਿਮਨੀ ਚੋਣਾਂ ਹੈਗੀਆਂ ਨੇ, ਚੱਬੇਵਾਲ, ਹੁਸ਼ਿਆਰਪੁਰ ਵਾਲੀ ਜਾਂ ਬਰਨਾਲਾ ਦੀ, ਗਿੱਦੜਬਾਹਾ ਦੀ ਇਹ ਜਾਂ ਡੇਰਾ ਬਾਬਾ ਨਾਨਕ, ਇਹ ਜਿਹੜੀਆਂ ਸੀਟਾਂ ਨੇ ਇਹਦੇ ਤੋਂ ਬਾਅਦ ਕਰਾਵਾਂਗੇ ਅਸੀਂ ਕਰਾਵਾਂਗੇ ਇਸ ਕਰਕੇ ਕਿ ਸਾਨੂੰ ਟਾਈਮ ਮਿਲ ਜੂਗਾ, ਅਸੀਂ ਫਿਰ ਲੋਕਾਂ ਨੂੰ ਕੁਛ ਕਰਕੇ ਦਿਖਾ ਦਾਂਗੇ ਕਿ ਹਾਂ ਯਾਰ ਆਹ ਤੁਹਾਡੇ ਲਈ ਕੀਤਾ ਸੀ, ਤੇ ਲੋਕਾਂ ਦੇ ਵਿੱਚ ਜਾਂਦੇ ਵੀ ਹੋ ਜਾਈਏ, ਕਿਤੇ Lok Sabha ਵਾਲੀ ਨਾ ਹੋ ਜਾਏ।
ਬਿਲਕੁਲ ਉਹੀ ਗੱਲ ਹੈ। ਪਿੰਡਾਂ ਦੇ ਵਿੱਚ ਜਿਹੜਾ ਤੁਸੀਂ ਜਿਵੇਂ ਸਿਹਤ ਸਹੂਲਤਾਂ ਵਾਸਤੇ ਇਹਨਾਂ ਨੇ ਪਿੰਡਾਂ ਦੇ ਵਿੱਚ ਉਹ ਖੋਲ੍ਹਿਆ ਸੀ ਨਾ ਜਿਹੜਾ ਮੁਹੱਲਾ ਕਲੀਨਿਕ, ਉਹਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪ੍ਰੋਪਰ ਹਾਲੇ ਕੰਮ ਸ਼ੁਰੂ ਨਹੀਂ ਹੋ ਪਾਇਆ।
ਮਹੱਲਾ ਕਲੀਨਿਕ ਜੀ, ਜੀ
ਹਾਲਾਂਕਿ ਇਸ਼ਤਿਹਾਰਬਾਜ਼ੀ ਬਹੁਤ ਵੱਡੇ ਲੈਵਲ 'ਤੇ ਹੋ ਚੁੱਕੀ ਆ, ਪ੍ਰੋਪਰ ਕੰਮ ਸ਼ੁਰੂ ਨਹੀਂ ਹੋ ਪਾਇਆ, ਦਵਾਈਆਂ ਸਮੇਂ ਸਿਰ ਨਹੀਂ ਮਿਲ ਰਹੀਆਂ ਉੱਥੇ।
ਜੀ
ਇੱਥੋਂ ਤੱਕ ਕਿ ਮੈਂ ਕਹਿੰਦਾ ਰਜਿੰਦਰਾ ਜਿਹੜਾ ਆਪਣਾ ਪਟਿਆਲੇ ਦੇ ਵਿੱਚ ਹੈਗਾ ਹੋਸਪਿਟਲ ਹੈ,
ਟੌਰਚਾਂ ਬਾਲ ਕੇ ਤਾਂ ਜਣੇਪੇ ਹੁੰਦੇ ਨੇ
ਹਾਂ, ਉੱਥੇ ਤੁਸੀਂ ਦੇਖੋ ਕੱਲ੍ਹ ਪਰਸੋਂ ਦੀ ਵੀਡੀਓ ਨਸ਼ਰ ਹੋ ਰਹੀ ਹੈ ਇੱਕ, ਉਹ ਦੇਖਿਆ ਹੀ ਹੋਊਗਾ ਸਭ ਨੇ ਕਿ ਉੱਥੇ ਕੀ ਹਾਲ ਹੈ।
ਜੀ।
ਲਾਈਟ ਨਹੀਂ ਹੋਇਆ ਹੈ ਉੱਥੇ, ਬਾਹਰ ਬਰਾਂਡੇ 'ਚੋਂ ਮਰੀਜ਼ ਬਾਹਰ ਆ ਕੇ ਰਾਤਾਂ ਨੂੰ ਬਾਹਰ ਗਰਮੀ ਤੋਂ ਬਚਣ ਵਾਸਤੇ
ਨਹੀਂ, ਇੱਕ ਉੱਥੇ ਕਿਸੇ ਬੀਬੀ ਨੂੰ ਬੱਚਾ ਹੋਣਾ ਸੀ ਸ਼ਾਇਦ, ਬੀਬੀ ਦੀ ਤਾਂ ਡੈਥ ਹੋ ਗਈ, ਮੌਕੇ 'ਤੇ ਲਾਈਟ ਚਲੀ ਗਈ, ਜਨਰੇਟਰ ਦੇ ਵਿੱਚ ਕਹਿੰਦੇ ਤੇਲ ਨਹੀਂ ਸੀ, ਮੋਬਾਇਲ ਦੀਆਂ ਲਾਈਟਾਂ ਬਾਲ ਕੇ ਉੱਥੇ ਡਿਲੀਵਰੀ ਦੇ ਚਾਂਸ ਬਣੇ।
ਤੇਲ ਨਹੀਂ ਹੈਗਾ।
ਮਤਲਬ ਇਹ ਤਾਂ ਹਾਲਾਤ ਨੇ
ਹਾਂ, ਉਹ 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 ਚੀਜ਼ਾਂ ਨੂੰ ਕਵਰ ਅਪ ਕਰਨ ਵਾਸਤੇ ਵੀ ਡਿਲੇ ਹੋ ਰਿਹਾ ਸਾਰਾ ਕੁਛ। ਬਹਾਨਾ ਚੋਣਾਂ ਦਾ ਲਾਇਆ ਹੋਇਆ ਜਾਂ ਹਰਿਆਣਾ ਚੋਣਾਂ ਦਾ ਲਾ ਲਿਆ, ਲੇਕਿਨ ਕਵਰ ਅਪ ਨਹੀਂ ਕਰ ਪਾ ਰਹੇ। ਜਾਂ ਤਾਂ ਟੀਮ ਆਪਾਂ ਕਹਿ ਲਓ ਕਿ ਮਾੜੀ ਹੈ, ਚਾਹੇ ਬਾਨਵੇਂ ਨੇ ਚਾਹੇ ਇਕਾਨਵੇਂ ਨੇ, ਜਿੰਨੇ ਵੀ ਰਹਿ ਗਏ ਹਲੇ, ਅਤੇ ਜਾਂ ਤਾਂ ਟੀਮ ਮਾੜੀ ਹੈ ਜਾਂ ਉਹਨਾਂ ਨੂੰ ਕੰਮ ਹੀ ਨਹੀਂ ਕਰਨਾ ਆ ਰਿਹਾ, ਜਾਂ ਹਾਲਾਤ ਕਾਬੂ ਤੋਂ ਬਾਹਰ ਹੋ ਚੁੱਕੇ ਆ, ਸਿਸਟਮ ਉਹਨਾਂ ਦੇ ਅੰਡਰ ਕੰਮ ਨਹੀਂ ਕਰ ਰਿਹਾ, ਸਿਸਟਮ ਬਾਹਰੀ।
ਸਰ। ਜੀ ਪਰਮਿੰਦਰ ਜੀ, ਇਹ ਵੀ ਦੇਖੋ ਕਿ ਸਿਹਤ ਮੰਤਰੀ ਜ਼ਿਲ੍ਹਾ ਪਟਿਆਲਾ ਦਾ ਹੋਵੇ, ਡਾਕਟਰ ਬਲਵੀਰ ਸਿੰਘ ਅਤੇ ਉਹਨਾਂ ਦੇ ਘਰ ਦੇ ਬਿਲਕੁਲ ਨੇੜੇ ਹੋਵੇ ਰਜਿੰਦਰਾ ਹਸਪਤਾਲ ਅਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਖੁਦ ਪੇਸ਼ੇ ਤੋਂ ਡਾਕਟਰ ਹੋਣ, ਉਹਨਾਂ ਦੇ ਘਰ ਦੀ ਕੰਧ ਦੇ ਨਾਲ ਇਹ ਕੁਛ ਵਾਪਰ ਰਿਹਾ ਹੋਵੇ ਅਤੇ ਸਿਹਤ ਮੰਤਰੀ ਨੂੰ ਪਤਾ ਹੀ ਨਹੀਂ ਹੈ ਇਹ ਕੁਛ ਹੋ ਰਿਹਾ Punjab ਦੇ ਵਿੱਚ, ਅਤੇ ਮੇਰੇ ਘਰ ਦੇ ਕੋਲੇ ਕੀ ਹੋ ਰਿਹਾ ਪਤਾ ਨਹੀਂ ਸਿਹਤ ਮੰਤਰੀ ਨੂੰ।
ਪਹਿਲਾਂ ਵੀ ਦੇਖੋ ਦੋ ਉੱਥੋਂ ਦੇ ਦੋ ਡਾਕਟਰ ਜਿਹੜੇ ਸੀਨੀਅਰ ਡਾਕਟਰ ਸੀਗੇ, ਉਹ ਵੀ ਰਿਜ਼ਾਈਨ ਕਰ ਚੁੱਕੇ ਆ।
ਜੀ
ਉਹ ਯਾਨੀ ਕਿ ਹਾਲਾਤ ਦੱਸ ਰਹੇ ਨੇ ਅੰਦਰ ਕਿ ਜਾਂ ਤਾਂ ਸਿਸਟਮ ਕਾਬੂ 'ਚ ਨਹੀਂ ਆ ਰਿਹਾ, ਜਾਂ ਸਿਸਟਮ ਕਹੇ ਅਨੁਸਾਰ ਨਹੀਂ ਚੱਲ ਰਿਹਾ, ਜਾਂ ਕੰਮ ਨਹੀਂ ਕਰਨਾ ਆ ਰਿਹਾ। ਕੁਛ ਨਾ ਕੁਛ ਤਾਂ ਗਲਤ ਹੈ। ਜੇ ਗਲਤ ਹੈ, ਉਹਨੂੰ ਕਵਰ ਅਪ ਕਰਨ ਦੇ ਲਈ ਟਾਈਮ ਜਿਹੜਾ ਹੈਗਾ ਉਹ ਲਿਆ ਜਾ ਰਿਹਾ। ਸੋ ਉਹ ਉਸੇ ਕਰਕੇ ਆਹ ਚੋਣਾਂ ਨੂੰ ਡਿਲੇ ਕੀਤਾ ਜਾ ਰਿਹਾ ਕਿ ਕਿਤੇ ਨਾ ਕਿਤੇ ਸਾਡੀ ਸਾਖ ਬਚੀ ਰਹੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਜਾਣਾ ਹੈ ਚੋਣਾਂ ਨੂੰ ਲੈ ਕੇ, ਉੱਥੇ ਕੁਛ ਗੱਲ ਕਰਨ ਜੋਗੇ ਤਾਂ ਹੋਣ, ਉੱਥੇ ਜਾ ਕੇ ਲੋਕਾਂ ਦੇ ਵਿੱਚ ਖੜ੍ਹਨ ਜੋਗੇ ਤਾਂ ਹੋਣ।
ਜੀ
ਸੋ ਉਹ ਮੇਰੇ ਖਿਆਲ ਉਸ ਚੀਜ਼ ਦੀ ਵੇਟ ਜਿਹੜੀ ਹੈਗੀ ਕੀਤੀ ਜਾ ਰਹੀ ਹੈ।
ਜੀ ਬਿਲਕੁਲ। ਸ਼ਾਖ ਤਾਂ ਪਤਾ ਨਹੀਂ ਪਰਮਿੰਦਰ ਜੀ ਬਚੂਗੀ ਜਾਂ ਨਹੀਂ, ਪਰ ਹਰ ਸ਼ਾਖ 'ਤੇ ਉੱਲੂ ਬੈਠਾ ਹੈ। ਉਹ ਹਾਲਾਤ ਨੇ ਇਹਨਾਂ ਦੇ ਸਾਰਿਆਂ ਦੇ। ਤੁਸੀਂ ਖਬਰਾਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ।
ਧੰਨਵਾਦ ਜੀ, ਸ਼ੁਕਰੀਆ ਗੁਰਜਿੰਦਰ ਜੀ।
ਜੀ ਦੋਸਤੋ, ਜਿਹੜੀਆਂ ਅਹਿਮ ਖਬਰਾਂ ਸੀ ਉਹਨਾਂ ਦੇ ਉੱਪਰ ਗੱਲਬਾਤ ਕੀਤੀ। ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ।